ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਤੀਜਾ ਬਿਨ ਸਤਗੁਰ ਸੇਵੇ ਬਹੁਤ ਦੁੱਖ ਲਾਗਾ ਜਗ ਚਾਰੇ ਪਰਮਾਈ ਹਮਦੀਨਾ ਤੂੰ ਜੁਗ ਜੁਗ ਦਾਤੇ ਸਬਦੇ ਦੇਹ ਬੁਝਾਈ ਬੈਣਾ ਸਤ ਗੁਰ ਸੇਵੇ ਬਹੁਤਾ ਦੁੱਖ ਲਾਗਾ ਜੁਗ ਚਾਰੇ ਪਰਮਾਈ ਹਮਦੀਨ ਤੁਮ ਜੁਗ ਜੁਗ ਦਾਤੇ ਸਬਦ ਦੇਹ 부ਜਾਈ ਹਰ ਜਿਉ ਕ੍ਰਿਪਾ ਕਰੋ ਤੁਮ ਪਿਆਰੇ ਸਤ ਗੁਰ ਦਾਤਾ ਮਿਲ ਮਿਲਾਓ ਹਰ ਨਾਮ ਦੇਵ ਆਧਾਰੇ ਰਹਾ ਨਸਾ ਮਰ ਦੁਬਿਦਾ ਸਹਿਜ ਸਮਾਣੀ ਪਾਇਆ ਨਾਮ ਅਪਾਰ ਹਰ ਰਸ ਚਾਖ ਮਨ ਨਿਰਮਲ ਹੋਆ ਕਿਲ ਵਿਖ ਕਾਟਨ ਹਾਰ ਸ਼ਬਦ ਮਰਹੁ ਫਿਰ ਜੀਵ ਹੋ ਸਦਹਿ ਤਾਂ ਫਿਰ ਮਰਨ ਨਾ ਹੋਈ ਅੰਮ੍ਰਿਤ ਨਾਮ ਸਦਾ ਮਨ ਮੀਠਾ ਸ਼ਬਦ ਪਾਵੇ ਕੋਈ ਦਾਤੇ ਦਾਤ ਰਖੀ ਹੱਥ ਆਪਣੇ ਜਿਸ ਪਾਵੈ ਤਿਸ ਦੇ ਨਾਨਕ ਨਾਮ ਰਤੇ ਸੁਖ ਪਾਇਆ ਦਰਗਹ ਜਾਪਹਿ ਦਾਤੇ ਦਾਤ ਰਖੀ ਹੱਥ ਆਪਣ ਜਿਸ ਪਾਵੈ ਤਿਸ ਦੀ ਨਾਨਕ ਨਾਮ ਰਤੇ ਸੁਖ ਪਾਇਆ ਦਰਗਹ Jap ਸਈ ਗੁਰੂ ਜੀ ਦਾ ਖਾਲਸਾ ਵਾਹ ਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਤੀਜਾ ਬਣ ਸਤਿਗੁਰ ਸੇਵ ਬਹੁਤ ਦੁੱਖ ਲਾਗਾ ਜੁਗ ਚਾਰੇ ਪਰਮਾਈ ਹਮਦੀਨ ਤੂੰ ਜੁਗ ਜੁਗ ਦਾਤੇ ਸਬਦ ਦੇਹ 부ਜਾਈ